ਲਓ ਜੀ, ਆਪਾਂ ਲੱਗੇ ਹਾਂ ਗੁੰਮ ਲੈਸ ਲਗਾਉਣ। ਲੈਸ ਨੂੰ ਥੋੜ੍ਹਾ ਜਿਹਾ ਕੰਨੀ ਤੋਂ ਦੂਰ ਹਟਾ ਕੇ ਰੱਖ ਲੈਣਾ ਅਤੇ ਕੰਨੀ ਆਪਾਂ ਨੇ ਲੈਸ ਦੇ ਉੱਪਰ ਫੋਲਡ ਕਰ ਦੇਣੀ ਹੈ। ਲੈਸ ਮੋਤੀਆਂ ਵਾਲੀ ਸੀ, ਆਪਾਂ 1 ਫੁੱਟ ਨਾਲ ਲਾਈ ਹੈ ਜੀ। ਕੋਰਨਰ 'ਤੇ ਆ ਕੇ ਥੋੜ੍ਹਾ ਇਸ ਤਰ੍ਹਾਂ ਫਿਰ ਲੈਸ ਨੂੰ ਦੂਰ ਰੱਖ ਕੇ ਇਹ ਸਾਰਾ ਆਪਾਂ ਨੇ ਉੱਪਰ ਫੋਲਡ ਕਰ ਦੇਣਾ। ਬਾਕੀ ਕੱਪੜਾ ਕਿਨਾਰੀਆਂ ਆਪਾਂ ਇਹਨਾਂ ਦੀਆਂ ਪਹਿਲਾਂ ਹੀ ਫੋਲਡ ਕਰ ਲਈਆਂ ਸੀ ਚੁੰਨੀ ਦੀਆਂ। ਇਸ ਤਰ੍ਹਾਂ ਕੋਨਾ ਕੱਢ ਲੈਣਾ ਜੀ। 1 ਫੁੱਟ ਨਾਲ ਲਾਈ ਹੈ ਜੀ ਇਹ, ਮੋਤੀ ਟੁੱਟਣ ਦਾ ਵੀ ਡਰ ਰਹਿੰਦਾ, ਜੇ ਡਬਲ ਫੁੱਟ ਲਾ ਲਵੇ ਤੇ ਸੂਈ ਟੁੱਟਣ ਦਾ ਵੀ ਡਰ ਰਹਿੰਦਾ। ਜਦੋਂ ਆਪਾਂ ਨੇ ਇਹਨੂੰ ਇਸ ਤਰ੍ਹਾਂ ਪਲਟਣਾ ਹੈ ਅਤੇ ਫਿਰ ਆਪਾਂ ਨੇ ਇੱਥੇ ਡਬਲ ਫੁੱਟ ਦਾ ਯੂਜ਼ ਕਰਨਾ ਹੈ।